ਭਾਰਤੀ ਤੇਜ਼ ਗੇਂਦਬਾਜ਼ ਮੁਹੰਮਦ ਸ਼ਮੀ ਦੇ ਪਿਤਾ ਦਾ ਦੇਹਾਂਤ ਹੋ ਗਿਆ, ਜਿਸ ਕਾਰਨ ਉਹ ਬੀਤੀ ਰਾਤ ਹੀ ਅਮਰੋਹਾ ਚਲੇ ਗਏ, ਜਦਕਿ ਭਾਰਤ ਤੇ ਇੰਗਲੈਂਡ ਟੀਮ ਦੇ ਬਾਕੀ ਖਿਡਾਰੀ T20 ਲਈ ਨਾਗਪੁਰ ਰਵਾਨਾ ਹੋਏ ਨੇ। ਇਹ ਸੂਚਨਾ ਦੇਣ ਵਾਲੇ UPCA ਸਕੱਤਰ ਨੇ ਸ਼ਮੀ ਦੇ ਅਗਲੇ T20 ਵਿੱਚ ਖੇਡਣ ਬਾਰੇ ਕਿਹਾ ਕਿ ਇਸ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ। ਸਾਨੀਆ ਮਿਰਜ਼ਾ ਤੇ ਇਵਾਨ ਡੋਡਿਕ ਦੀ ਜੋੜੀ ਨੇ ਆਸਟ੍ਰੇਲੀਆ ਓਪਨ ਗ੍ਰੈਂਡ ਸਲੈਮ ਦੇ ਫਾਈਨਲ 'ਚ ਐਂਟਰੀ ਕਰ ਲਈ ਹੈ। ਸ਼ੁੱਕਰਵਾਰ ਨੂੰ ਖੇਡੇ ਗਏ ਸੈਮੀਫਾਈਨਲ ਮੈਚ ਵਿੱਚ ਸਾਨੀਆ ਡੋਡਿਕ ਦੀ ਜੋੜੀ ਨੇ ਆਸਟ੍ਰੇਲੀਆ ਦੇ ਸੈਮ ਗ੍ਰੋਥ ਅਤੇ ਸਮੈਥਾ ਸਟੋਸਰ ਨੂੰ ਮਾਤ ਦਿੱਤੀ। ਸਾਨੀਆ ਡੋਡਿਕ ਨੇ ਰੋਮਾਂਚ ਨਾਲ ਭਰਪੂਰ ਸੈਮੀਫਾਈਨਲ ਵਿੱਚ 6-4, 2-6, 10-5 ਦੇ ਫਰਕ ਨਾਲ ਜਿੱਤ ਦਰਜ ਕੀਤੀ। ਗ੍ਰੋਥ ਸਟੋਸਰ ਦੀ ਜੋੜੀ ਕੁਆਟਰ ਫਾਈਨਲ ਵਿੱਚ ਪੇਸ ਹਿੰਗਸ ਦੀ ਜੋੜੀ ਨੂੰ ਮਾਤ ਦੇ ਕੇ ਸੈਮੀਫਾਈਨਲ ਵਿੱਚ ਪਹੁੰਚੀ ਸੀ। ਸਾਬਕਾ ਵਿਸ਼ਵ ਨੰਬਰ 1 ਖਿਡਾਰੀ ਸਵਿਟਜ਼ਰਲੈਂਡ ਦੇ ਰੋਜਰ ਫੈਡਰਰ ਨੇ ਆਸਟ੍ਰੇਲੀਅਨ ਓਪਨ ਗ੍ਰੈਂਡ ਸਲੈਮ ਦੇ ਫਾਈਨਲ 'ਚ ਐਂਟਰੀ ਕਰ ਲਈ ਹੈ। ਸੈਮੀਫਾਈਨਲ 'ਚ ਹਮਵਤਨ ਸਟੈਨਿਸਲਾਸ ਵਾਵਰਿੰਕਾ ਨੂੰ ਮਾਤ ਦੇ ਕੇ ਫੈਡਰਰ ਨੇ 5 ਸਾਲ ਬਾਅਦ ਆਸਟ੍ਰੇਲੀਆਈ ਓਪਨ ਦੇ ਫਾਈਨਲ 'ਚ ਐਂਟਰੀ ਕੀਤੀ ਹੈ। ਸੈਮੀਫਾਈਨਲ ਮੈਚ ਰੋਮਾਂਚ ਨਾਲ ਭਰਪੂਰ ਸੀ ਅਤੇ ਮੈਚ 5 ਸੈੱਟ ਤੱਕ ਚੱਲਿਆ। ਫੈਡਰਰ ਨੇ ਵਾਵਰਿੰਕਾ ਨੂੰ 7-5, 6-3, 1-6, 4-6, 6-3 ਦੇ ਫਰਕ ਨਾਲ ਮਾਤ ਦਿੱਤੀ। ਫੈਡਰਰ ਨੇ ਪਹਿਲਾ ਸੈੱਟ ਟਾਈ ਬ੍ਰੇਕਰ 'ਚ ਜਿੱਤਿਆ। ਸਾਲ ਦੇ ਪਹਿਲੇ ਗ੍ਰੈਂਡ ਸਲੈਮ ਆਸਟ੍ਰੇਲੀਅਨ ਓਪਨ ਦੇ ਮਿਕਸਡ ਡਬਲਜ਼ ਕੈਟਾਗਰੀ 'ਚ ਇੰਡੋ ਸਵਿਸ ਜੋੜੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਭਾਰਤ ਦੇ ਲਿਐਂਡਰ ਪੇਸ ਅਤੇ ਸਵਿਟਜ਼ਰਲੈਂਡ ਦੀ ਮਾਰਟਿਨਾ ਹਿੰਗਸ ਦੀ ਜੋੜੀ ਕੁਆਟਰ ਫਾਈਨਲ 'ਚ ਹਾਰ ਕੇ ਟੂਰਨਾਮੈਂਟ ਤੋਂ ਬਾਹਰ ਹੋ ਗਈ। ਮਸ਼ਹੂਰ ਬੈਡਮਿੰਟਨ ਖਿਡਾਰਨ ਜਵਾਲਾ ਗੁੱਟਾ ਨੇ ਪਦਮ ਅਵਾਰਡ ਨਾ ਮਿਲਣ ਤੇ ਸੋਸ਼ਲ ਮੀਡੀਆ ਤੇ ਆਪਣੀ ਭੜਾਸ ਕੱਢੀ ਹੈ। ਜਵਾਲਾ ਨੇ ਕਿਹਾ ਕਿ ਅਵਾਰਡ ਉਹਨਾਂ ਨੂੰ ਮਿਲਦੇ ਨੇ ਜੋ ਸਿਫਾਰਸ਼ਾਂ ਵਾਲੀਆਂ ਚਿੱਠੀਆਂ ਲੈ ਕੇ ਜਾਂਦੇ ਨੇ। ਜਵਾਲਾ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਆਪਣੇ ਵਿਚਾਰ ਸਾਂਝੇ ਕੀਤੇ। ਆਪਣੀਆਂ ਗਰਲਫ੍ਰੈਂਡਸ ਨੂੰ ਲੈ ਕੇ ਸੁਰਖੀਆਂ 'ਚ ਰਹਿਣ ਵਾਲੇ ਫੁੱਟਬਾਲਰ ਕ੍ਰਿਸਟੀਆਨੋ ਰੋਨਾਲਡੋ ਇਸ ਵਾਰ ਸੋਸ਼ਲ ਮੀਡੀਆ ਤੇ ਆਪਣੇ ਫੈਨਸ ਦੇ ਨਿਸ਼ਾਨੇ ਤੇ ਆ ਗਏ ਨੇ, ਜਿਸ ਦਾ ਕਾਰਨ ਉਹਨਾਂ ਦੀ ਐਕਸ ਗਰਲਫ੍ਰੈਂਡ ਹੈ। ਦਰਅਸਲ ਰੋਨਾਲਡੋ ਦੀ ਐਕਸ ਗਰਲਫ੍ਰੈਂਡ ਇਰੀਨਾ ਸ਼ਾਇਕ ਉਹਨਾਂ ਤੋਂ ਅਲੱਗ ਹੋਣ ਦੇ ਬਾਅਦ ਹੁਣ ਪ੍ਰੈਗਨੈਂਟ ਹੋ ਗਈ ਹੈ। ਰੋਨਾਲਡੋ ਨਾਲ 5 ਸਾਲ ਤੱਕ ਰਿਲੇਸ਼ਨਸ਼ਿਪ 'ਚ ਰਹਿਣ ਵਾਲੀ ਇਰੀਨਾ ਸ਼ਾਇਕ ਨੇ ਰੋਨਾਲਡੋ ਨਾਲ ਬ੍ਰੇਕਅਪ ਦੇ ਬਾਅਦ ਕੁਝ ਹੈਰਾਨ ਕਰ ਦੇਣ ਵਾਲੇ ਖੁਲਾਸੇ ਕੀਤੇ। ਇਰੀਨਾ ਸ਼ਾਇਕ ਨੇ ਰੋਨਾਲਡੋ ਦੇ ਮੈਸੇਜ ਪੜ੍ਹੇ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਰੋਨਾਲਡੋ ਦੇ ਦਰਜਨਾਂ ਲੜਕੀਆਂ ਦੇ ਨਾਲ ਸਰੀਰਕ ਸੰਬੰਧ ਨੇ।